ਮੈਮ, ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਝੂਠਾ, ਸਾਰਾ ਕੁਝ ਝੂਠਾ।
ਕੁਝ ਕਹਿਣਾ ਚਾਹੁੰਦੇ ਹੋ ਮੈਮ? ਕੁਝ ਕਹਿਣਾ ਚਾਹੁੰਦੇ ਹੋ?
ਕੁਝ ਬੋਲੋ ਤੁਸੀਂ।
ਕੁਝ ਬੋਲਣਾ। ਮੈਮ, ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਝੂਠਾ, ਸਾਰਾ ਕੁਝ ਝੂਠਾ।
ਨੌਕਰੀ ਉਹਨੇ ਕੀ ਕਰਨੀ, ਉਹ ਚਾਕਰੀ ਮੇਰੀ ਕਰਦਾ ਏ।
ਸਤਿ ਸ਼੍ਰੀ ਅਕਾਲ ਦੋਸਤੋ, ਚਿੱਟੇ ਦੇ ਨਾਲ ਫੜੀ ਗਈ ਬਠਿੰਡਾ ਦੀ ਮਹਿਲਾ ਸੀਨੀਅਰ ਪੁਲਿਸ ਕਾਂਸਟੇਬਲ ਅਮਨਦੀਪ ਕੌਰ, ਜੋ ਕਿ ਸੋਸ਼ਲ ਮੀਡੀਆ ਤੇ ਵੀ ਚਰਚਾ ਦੇ ਵਿੱਚ ਰਹਿੰਦੀ ਹੈ ਤੇ ਇੰਸਟਾਗ੍ਰਾਮ ਤੇ ਪੁਲਿਸ ਦੀਪ ਕੌਰ ਦੇ ਨਾਂ ਤੇ ਜਿਸ ਦੀ ਆਈਡੀ ਹੈ, ਉਸ ਨੂੰ ਪੁਲਿਸ ਵੱਲੋਂ ਕੱਲ ਇੱਕ ਖਾਸ ਨਾਕੇ ਦੇ ਦੌਰਾਨ ਗ੍ਰਿਫਤਾਰ ਕਰ ਲਿਆ, ਜਦੋਂ ਉਹ ਚਿੱਟਾ ਕਿਤੇ ਸਪਲਾਈ ਕਰਨ ਜਾ ਰਹੀ ਸੀ। ਤਾਂ ਇਸ ਮੌਕੇ ਤੇ ਪੁਲਿਸ ਮੁਲਾਜ਼ਮਾਂ ਵੱਲੋਂ ਇਹ ਵੀ ਖੁਲਾਸਾ ਕੀਤਾ ਗਿਆ ਕਿ ਕਾਫੀ ਸਮੇਂ ਤੋਂ ਇਸ ਮਹਿਲਾ ਪੁਲਿਸ ਕਾਂਸਟੇਬਲ ਤੇ ਉਹਨਾਂ ਦੀ ਨਜ਼ਰ ਸੀ, ਉਹਨਾਂ ਇਸ ਬਾਰੇ ਸ਼ੱਕ ਸੀ। ਤਾਂ ਉੱਥੇ ਹੀ ਇੱਕ ਔਰਤ ਵੀ ਸਾਹਮਣੇ ਆਈ ਹੈ, ਜਿਸ ਨੇ ਇਸ ਮਹਿਲਾ ਪੁਲਿਸ ਕਾਂਸਟੇਬਲ ਅਤੇ ਉਸ ਦੇ ਸਾਥੀ ਬਾਰੇ ਖੁਲਾਸੇ ਕੀਤੇ ਨੇ, ਜਿਸ ਦਾ ਕਹਿਣਾ ਹੈ ਕਿ ਉਸ ਦਾ ਪਤੀ ਸੋਨੂ, ਜੋ ਕਿ ਐਂਬੂਲੈਂਸ ਦਾ ਡਰਾਈਵਰ ਹੈ, ਇਸ ਔਰਤ ਜੋ ਕਿ ਮਹਿਲਾ ਪੁਲਿਸ ਕਾਂਸਟੇਬਲ ਹੈ ਦੇ ਨਾਲ ਲਿਵ ਇਨ ਦੇ ਵਿੱਚ ਰਹਿੰਦਾ ਤੇ ਇਹਨਾਂ ਦੋਵਾਂ ਨੇ ਮਿਲ ਕੇ ਚਿੱਟੇ ਦਾ ਕਾਰੋਬਾਰ ਕੀਤਾ ਹੋਇਆ। ਦੋਵੇਂ ਚਿੱਟਾ ਵੇਚਦੇ ਨੇ ਤੇ ਇਸ ਔਰਤ ਨੇ, ਜੋ ਕਿ ਪੁਲਿਸ ਦੇ ਵਿੱਚ ਸਿਰਫ ਕਾਂਸਟੇਬਲ ਦੀ ਨੌਕਰੀ ਕਰਦੀ ਹੈ, 2 ਕਰੋੜ ਦੀ ਕੋਠੀ ਬਠਿੰਡਾ ਦੇ ਵਿੱਚ ਖਰੀਦੀ ਹੋਈ ਹੈ। ਇਸ ਤੋਂ ਇਲਾਵਾ ਇੱਕ ਥਾਰ ਕਾਰ ਅਤੇ ਇੱਕ BMW ਕਾਰ ਅਤੇ ਇੱਕ ਹੋਰ ਕਾਰ ਇਸ ਨੇ ਰੱਖੀ ਹੋਈ ਹੈ। ਤਿੰਨ ਗੱਡੀਆਂ ਰੱਖੀਆਂ ਹੋਈਆਂ ਨੇ ਤੇ ਇੱਕ ਬੁਲਟ ਅਤੇ ਇੱਕ ਸਕੂਟੀ ਰੱਖੀ ਹੋਈ ਹੈ। ਇਸ ਤੋਂ ਇਲਾਵਾ ਇਹ ਰੈਡੋ ਦੀਆਂ ਘੜੀਆਂ ਲਾਉਂਦੀ ਹੈ, ਹੋਰ ਵੀ ਮਹਿੰਗੇ ਮਹਿੰਗੇ ਸ਼ੌਂਕ ਨੇ। 10,000 ਤੋਂ ਸਸਤਾ ਕਦੇ ਸੂਟ ਇਹ ਨਹੀਂ ਪਾਉਂਦੀ। ਤਾਂ ਇਸ ਮੌਕੇ ਤੇ ਇਸ ਔਰਤ ਦੇ ਉਹ ਅਹਿਮ ਖੁਲਾਸੇ ਤੁਹਾਡੇ ਸਾਹਮਣੇ ਰੱਖਦੇ ਹਾਂ ਤੇ ਨਾਲ ਹੀ ਪੁਲਿਸ ਮੁਲਾਜ਼ਮਾਂ ਨੇ ਇਸ ਮੌਕੇ ਕੀ ਕਿਹਾ, ਉਹ ਵੀ ਤੁਸੀਂ ਸੁਣੋ। ਤੇ ਕੀ ਤੁਹਾਨੂੰ ਲੱਗਦਾ ਹੈ ਕਿ ਇਸ ਮਹਿਲਾ ਪੁਲਿਸ ਕਾਂਸਟੇਬਲ ਤੇ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ? ਜ਼ਰੂਰ ਕਮੈਂਟਾਂ ਦੇ ਵਿੱਚ ਯੈਸ ਜਾਂ ਨੋ ਟਾਈਪ ਕਰਨਾ। ਤਾਂ ਉੱਥੇ ਹੀ ਕਾਨੂੰਨ ਦੇ ਜਾਣਕਾਰਾਂ ਦਾ ਕਹਿਣਾ ਹੈ ਕਿ ਇਸ ਔਰਤ ਕੋਲੋਂ ਜਿੰਨੀ ਕੁ ਬਰਾਮਦਗੀ ਹੋਈ ਹੈ, ਉਸ ਹਿਸਾਬ ਦੇ ਨਾਲ ਜਲਦੀ ਇਸ ਨੂੰ ਜ਼ਮਾਨਤ ਮਿਲ ਸਕਦੀ ਹੈ ਅਤੇ ਜਲਦੀ ਬਾਹਰ ਆ ਸਕਦੀ ਹੈ ਅਤੇ ਹੋ ਸਕਦਾ ਹੈ ਫਿਰ ਤੋਂ ਉਹੀ ਗਲਤ ਕੰਮ ਸ਼ੁਰੂ ਕਰ ਦੇਵੇ। ਤੁਹਾਡਾ ਇਸ ਬਾਰੇ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ ਤੇ ਆਮ ਆਦਮੀ ਪਾਰਟੀ ਦੀ punjab ਦੇ ਵਿੱਚ ਸਰਕਾਰ ਵੱਲੋਂ ਜੋ ਇੱਕ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਗਿਆ, ਉਸ ਬਾਰੇ ਤੁਹਾਡਾ ਕੀ ਕਹਿਣਾ, ਉਹ ਵੀ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਆਪਣੀ ਰਾਏ ਦੱਸਿਓ।
ਮੈਮ, ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਝੂਠਾ, ਸਾਰਾ ਕੁਝ ਝੂਠਾ।
ਇਹ ਕੱਲ ਅਰੈਸਟ ਹੋਈ ਸੀ।
ਹਾਂਜੀ, ਕੀ ਕੁਝ ਮਿਲਿਆ?
ਇਹਨਾਂ ਤੋਂ ਜੀ 17.71 ਮਿਲੀਗ੍ਰਾਮ ਚਿੱਟਾ ਮਿਲਿਆ ਸੀਗਾ। ਅੱਜ ਕੋਰਟ 'ਚ ਪੇਸ਼ ਕੀਤਾ ਤੇ ਜੱਜ ਸਾਹਿਬ ਦੇ 3 ਦਿਨ ਦੀ ਪੁਲਿਸ ਰਿਮਾਂਡ ਦੀ ਮੰਗ ਕੀਤੀ, ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸਾਨੂੰ।
ਜਿਹੜੇ ਇਸ ਇੰਨੀ ਕੁਆਂਟੀਟੀ ਵਾਲੇ ਪਹਿਲਾਂ ਪੁਲਿਸ ਕੋਰਟ 'ਚ ਪੇਸ਼ ਕਰਦੀ ਹੈ, ਉਹਨਾਂ ਨੂੰ ਵੀ ਇੰਨਾ ਹੀ ਰਿਮਾਂਡ ਮਿਲਦਾ ਜਾਂ ਵੱਧ ਮਿਲਦਾ ਹੈ?
ਹਾਂਜੀ, ਨਹੀਂ, ਇਹ ਜੱਜ ਸਾਹਿਬ ਦੀ ਨਿਰਭਰ ਕਰਦਾ ਹੈ।
ਕੀ ਗੱਲ ਹੋ ਗਈ, ਪੁਲਿਸ ਨੂੰ ਇੱਕ ਦਿਨ ਦਾ ਹੀ ਰਿਮਾਂਡ ਮਿਲਿਆ ਇਹ?
3 ਦਿਨ ਦਾ ਲਿਖਿਆ ਸੀ।
ਅੱਛਾ,
ਹੁਣ ਕਿੰਨੇ ਦਿਨ ਦਾ ਦਿੱਤਾ?
ਇੱਕ ਦਿਨ ਦਾ।
ਅੱਛਾ, ਇਹ ਕਿੱਥੋਂ ਅਰੈਸਟ ਕੀਤਾ ਸੀਗਾ ਇਹਨੂੰ?
ਇਹ ਜੀ ਆਪਣਾ ਲਾਡਲੀ ਧੀ ਚੌਂਕ ਤੋਂ, ਜਿਹੜਾ ਬਾਦਰ ਫਲਾਈਓਵਰ ਦੇ ਘੱਟ ਤੋਂ।
ਕੌਣ ਕੌਣ ਸੀਗਾ ਨਾਲੇ ਦੇ?
ਕੱਲੀ ਸੀਗੀ ਜੀ।
ਹੁਣ ਤੱਕ ਕੀ ਰਿਕਵਰ ਹੋਇਆ ਜੀ? ਤੁਹਾਡੀ ਪੁੱਛਗਿੱਛ ਕੀ ਸਾਹਮਣੇ ਆਇਆ?
ਇਹ ਤੋਂ 17.5, 7.75 ਗ੍ਰਾਮ ਚਿੱਟਾ ਬਰਾਮਦ ਹੋਇਆ ਤੋਂ।
ਨਹੀਂ, 24 ਘੰਟੇ ਤੋਂ ਉੱਤੇ ਸਮਾਂ ਹੋ ਗਿਆ, ਕਾਰਨ ਕੀ ਆ? ਐਡੇ ਸੁਰੱਖਿਆ ਪ੍ਰਬੰਧ ਕਿਉਂ ਕੀਤੇ ਗਏ ਆ?
ਅਸੀਂ ਤਾਂ ਕੋਈ ਸੁਰੱਖਿਆ ਪ੍ਰਬੰਧ ਨਹੀਂ ਕੀਤੇ, ਅਸੀਂ ਤਾਂ ਨਾਰਮਲ ਆਏ ਆ, ਤੁਹਾਡੇ ਮੀਡੀਆ ਦੇ ਇਕੱਠ ਹੋਇਆ।
ਅੱਛਾ, ਜਦੋਂ ਇਹ ਫੜਿਆ ਸੀਗਾ ਤੁਸੀਂ ਇਹ ਵਰਦੀ ਪਾ ਰੱਖੀ ਸੀ, ਇਹ ਬਗੈਰ ਵਿਦਆਊਟ ਵਰਦੀ ਚ ਸੀ ਇਹ?
ਵਰਦੀ ਪਈ ਸੀ ਜੀ, ਨੋਟ ਵਰਦੀ।
ਮਨਜੀਤ ਜੀ, ਹੁਣ ਤੱਕ ਪੁੱਛਗਿੱਛ
ਲੇਡੀਜ਼ ਨੇ ਇਸੇ ਵਿੱਚ ਸੀ।
ਮਨਜੀਤ ਜੀ, ਹੁਣ ਤੱਕ ਪੁੱਛਗਿੱਛ ਕੀ ਆਇਆ? ਕੱਲ ਦੀ ਫੜੀ ਹੋਈ ਤੁਸੀਂ
ਤਾਂ ਪਤਾ ਕਰਦੇ ਆ ਰਿਮਾਂਡ ਤੋਂ ਕੋਈ ਫਰਦਰ ਕਿੱਥੋਂ ਲੈ ਕੇ ਆਏ ਸੀ, ਗਾਹਾਂ ਕਿਹਨੂੰ ਵੇਚਣਾ ਸੀ।
ਸਰ, ਵੇਚਦੀ ਸੀ ਜਾਂ ਖਾਂਦੀ ਪੀਂਦੀ ਸੀ ਖੁਦ?
ਨਹੀਂ, ਨੈਗੇਟਿਵ ਆਇਆ, ਨਹੀਂ ਵੇਚਦੀ ਸੀ। ਡੋਪ ਟੈਸਟ ਕਰਾਇਆ ਸੀ।
ਇਹ ਕਿੱਥੋਂ ਲੈ ਕੇ ਆਏ ਸੀ, ਕੁਝ ਦੱਸਿਆ ਨਾ?
ਇਹੀ ਤਾਂ ਪਤਾ ਕਰਨਾ ਤੈਨੂੰ ਰਿਮਾਂਡ ਦਾ।
ਅਜੇ ਤੱਕ ਕੁਝ ਨਹੀਂ ਮੰਨਿਆ?
ਨਹੀਂ, ਹਜੇ ਤੱਕ ਨਹੀਂ ਕਲੀਅਰ ਹੋ ਗਿਆ।
ਨਾਮ ਕੀ ਹੈ?
ਅਮਨਦੀਪ ਕੌਰ।
ਕਿੱਥੇ ਪੋਸਟਿੰਗ
ਕਿੱਥੇ ਸੀ ਜੀ?
ਇਹ ਡਿਸਟ੍ਰਿਕਟ ਮਾਨਸਾ ਦਾ ਨੰਬਰ ਹੈ ਜੀ ਤੇ ਆਰਜੀ ਅਟੈਚਮੈਂਟ ਆਪਣੇ ਬਠਿੰਡੇ ਸੀ।
ਪ੍ਰਾਪਰਟੀ ਵਗੈਰਾ ਦੀ
ਜੀ ਜੀ ਸਾਹਮਣੇ ਥੋੜੇ ਇੱਧਰ ਘੁੰਮ ਜਾਓ। ਦੇਖਾਂਗੇ ਜੀ ਅੱਗੇ ਰਿਮਾਂਡ ਤੋਂ ਬਾਅਦ ਜੇ ਸਿੰਘ ਹੱਥਾਂ ਦਾ।
ਗੱਡੀ ਇਹਨਾਂ ਦੇ ਆਪਦੇ ਨਾਂ ਤੇ ਕਿਸੇ ਹੋਰ?
ਗੱਡੀ ਇਹਨਾਂ ਦੇ ਐਫੀਡੇਵਿਟ ਆ ਇਹਨਾਂ ਦੇ ਨਾਂ ਤੇ ਹਜੇ।
ਅੱਛਾ, ਠੀਕ ਹੈ।
ਉਹ ਅਸੀਂ ਵੈਰੀਫਾਈ ਕਰਦੇ ਹਾਂ। ਐਫੀਡੇਵਿਟ ਹੈਗਾ।
ਕਿਹਦੇ ਨਾਂ ਤੇ ਹੈ ਗੱਡੀ? ਐਫੀਡੇਵਿਟ ਕਿਹਦੇ ਨਾਂ ਤੇ?
ਇਹਨਾਂ ਆਪਣੇ ਅਮਨਦੀਪ ਕੌਰ ਦੇ।
ਕੀ ਡਿਪਾਰਟਮੈਂਟ ਨੂੰ ਪਤਾ ਸੀ ਵੀ ਇਹਨਾਂ ਨੇ ਗੱਡੀ ਲਈ ਹੈ? ਕਿਉਂਕਿ ਪੁਲਿਸ ਡਿਪਾਰਟਮੈਂਟ 'ਚ ਪਹਿਲਾਂ ਸੂਚਿਤ ਕਰਨਾ ਪੈਂਦਾ ਹੈਗਾ।
ਮੈਨੂੰ ਤਾਂ ਇਹਦੇ ਬਾਰੇ ਪਤਾ ਨਹੀਂ ਸੀ, ਪਤਾ ਜਿਹੜੇ ਮੌਕੇ ਦੀ ਫੜੀ ਸੀ ਉਹ ਦੱਸਦੀ।
ਠੀਕ ਹੈ।
ਘਰੇ ਵੀ ਕੀਤੀ ਗਿਆ?
ਘਰੇ ਨਹੀਂ ਤੋਂ ਬਾਅਦ ਦੇਖਾਂਗੇ ਅਸੀਂ।
ਹੋਰ ਵੀ ਗੱਡੀ ਬਰਾਮਦ ਹੋਈ ਹੈ ਕੋਈ?
ਨਹੀਂ, ਕੋਈ ਗੱਡੀ ਬਰਾਮਦ ਨਹੀਂ, ਫਿਲਹਾਲ ਇੱਕ ਹੀ ਗੱਡੀ ਬਰਾਮਦ।
ਠੀਕ ਹੈ।
ਹੁਣ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਗਿਆ ਜੀ? ਇੱਕ ਦਿਨ ਦਾ ਜੀ।
ਠੀਕ ਹੈ।
ਹੋਈ ਹੈਗੀ 2022 ਦੀ ਮੇਰੇ ਘਰ ਵਾਲੇ ਨਾਲ ਰਹੀ ਜਾਂਦੀ ਸੀਗੀ। ਮੇਰੇ ਦੋਨੋਂ ਬੱਚਿਆਂ ਸਮੇਤ ਸਾਨੂੰ ਘਰੋਂ ਬਾਹਰ ਕੱਢ ਰੱਖਿਆ ਸੀਗਾ। ਮੈਂ ਪ੍ਰਸ਼ਾਸਨ ਨੂੰ ਬਹੁਤ ਕਿਹਾ 2022 ਦੇ ਵਿੱਚ ਵੀ ਆ ਕੇ ਮੈਂ ਧਰਨਾ ਲਾਇਆ ਸੀ ਵੀ ਇਹ ਚਿੱਟਾ ਵੇਚਦੀ ਹੈ, ਇਹ ਚਿੱਟੇ ਦੀ ਆਦੀ ਵੀ ਹੈ ਦੋਨੋਂ ਜਣੇ। ਮੇਰਾ ਘਰ ਵਾਲਾ ਐਂਬੂਲੈਂਸ ਦਾ ਕੰਮ ਕਰਦਾ ਸੀ। ਮੇਰੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਮੈਂ ਜਦੋਂ ਬੱਚਿਆਂ ਨਾਲ ਧਰਨਾ ਲਾਇਆ, ਮਰਨ ਤੱਕ ਮਜਬੂਰ ਗਈ, ਪ੍ਰਸ਼ਾਸਨ ਨੇ ਪਰਚਾ ਕੱਟਿਆ। ਫਿਰ ਵੀ ਇਹਨੇ ਕਈ ਅਫਸਰਾਂ ਦੇ ਜਿੰਨੇ ਨਾਲ ਇਹਦੇ ਬਹੁਤ ਵਧੀਆ ਲਿੰਕ ਨੇ, ਉਹਨਾਂ ਦਾ ਸਹਾਰਾ ਲੈ ਕੇ ਆਪਦਾ ਨਾਮ ਇਹਨੇ ਬਾਹਰ ਕਢਾ ਲਿਆ। ਮੈਂ ਉਦੋਂ ਦੀ ਰੁਲੀ ਜਾਂਦੀ ਆ, ਨਾ ਮੇਰੇ ਕੋਲ ਘਰ ਗਾ, ਮੈਂ ਕਿਰਾਇਆ ਦੇ ਧੱਕੇ ਖਾਂਦੀ ਆ ਦੋਵੇਂ ਬੱਚਿਆਂ ਨਾਲ, ਮੈਂ ਕਿੱਥੇ ਜਾਵਾਂ? ਹੁਣ ਵੀ ਪ੍ਰਸ਼ਾਸਨ ਦੇ ਜਿਹੜੇ ਕਈ ਅਧਿਕਾਰੀ ਨੇ ਜਿਨ੍ਹਾਂ ਦਾ ਇਹ ਨਾਮ ਵੀ ਲੈਂਦੀ ਸੀ, ਮੇਰੇ ਕੋਲ ਉਹਨਾਂ ਦੇ ਅਗੇਂਸਟ ਬਹੁਤ ਪ੍ਰੂਫ ਨੇ, ਮੈਨੂੰ ਮਜਬੂਰਾਂ ਕਰਨੇ ਪੈਣਗੇ। ਮੈਂ ਤੁਹਾਨੂੰ ਉਹ ਵੱਡੇ ਅਧਿਕਾਰੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੀ ਹਾਂ।
ਇਹ ਜਿਹੇ ਮੁਲਾਜ਼ਮ ਨੂੰ ਤੁਸੀਂ ਸਪੋਰਟ ਨਾ ਕਰੋ। ਇਹਨੇ ਬਹੁਤ ਜਣਿਆਂ ਦੇ ਘਰ ਖਰਾਬ ਕੀਤੇ ਨੇ। ਮੈਨੂੰ ਅੱਜ ਵੀ ਸੋਸ਼ਲ ਮੀਡੀਆ ਤੇ ਕਈ ਮੁੰਡੇ ਫੋਨ ਕਰ ਰਹੇ ਨੇ, ਮੈਸੇਜ ਕਰ ਰਹੇ ਨੇ, ਇਹਨੇ ਸਾਡੇ ਕੋਲ ਵੀ ਬਲੈਕਮੇਲ ਕਰਕੇ ਪੈਸਾ ਲਿੱਤਾ, ਕਿਸੇ ਤੇ 376 ਦੇ ਪਰਚੇ ਪਾਉਂਦੀ ਹੈ, ਕਿਸੇ ਤੇ ਕੁਛ। ਮੈਂ ਬਹੁਤ ਮਿੰਨਤਾਂ ਕੀਤੀਆਂ ਪ੍ਰਸ਼ਾਸਨ ਨੂੰ, ਬਹੁਤ ਕੀਤੀਆਂ, ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ। ਵੱਡੇ ਅਧਿਕਾਰੀਆਂ ਦੇ ਮਿਲੀ ਭਗਤ ਹੈਗੀ ਆ। ਮੈਂ ਕਈ ਬਠਿੰਡੇ ਵਾਸੀ ਜਿਹੜੇ ਮੇਨ ਅਹੁਦੇ ਦੇ ਅਫਸਰ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਜਿਹੜਾ ਨਾਕੇ ਤੇ ਇਹਨੂੰ ਪਕੜਿਆ। ਇਹ ਜਿਹੇ ਗੰਦੇ ਬੰਦਿਆਂ ਨੂੰ ਜੇਲ੍ਹ 'ਚ ਜਾਣਾ ਚਾਹੀਦਾ। ਭਗਵੰਤ ਮਾਨ ਸਰਕਾਰ ਦਾ ਵੀ ਬਹੁਤ ਸਹਿਯੋਗ ਹੈ ਜੋ ਕਿੰਨੇ ਹੀ ਚਿੱਟੇ ਦੇ ਲੋਕਾਂ ਨੂੰ ਪਕੜਿਆ ਜਾ ਰਿਹਾ। ਉਹਦੇ ਵਿੱਚ ਕਈ 98% ਮੁਲਾਜ਼ਮ ਸਹੀ ਹੈ, 2% ਮੁਲਾਜ਼ਮ ਚਿੱਟੇ ਦੀ ਆੜ ਵਿੱਚ ਚਿੱਟਾ ਵੇਚਦੇ ਨੇ। ਚਿੱਟੇ ਦੇ ਨਾਲ ਜੋ ਫੜੇ ਜਾਂਦੇ ਨੇ, ਉਹਨਾਂ ਦੀ ਸਪੋਰਟ ਕਰਦੇ ਨੇ। ਉਹਨਾਂ ਵਿੱਚੋਂ ਉਹ 2% ਜਿਨ੍ਹਾਂ ਨੂੰ ਮੈਂ ਹੱਥ ਬੰਨ੍ਹ ਕੇ ਤੁਹਾਡੀ ਰਿਕੁਐਸਟ ਕਰ ਰਹੀ ਹਾਂ, ਮੈਨੂੰ ਤੁਹਾਡਾ ਸਾਰਾ ਪਤਾ ਹੈ, ਕਾਲਾ ਚਿੱਟਾ ਮੈਨੂੰ ਖੋਲ੍ਹਣਾ ਨਾ ਪਵੇ, ਇਸ ਕਰਕੇ ਮੈਂ ਕਹਿੰਦੀ ਹਾਂ ਉਹਦੇ ਵਾਸਤੇ ਤੁਸੀਂ ਬਿਲਕੁਲ ਸਪੋਰਟ ਨਾ ਕਰੋ। ਮੈਨੂੰ ਮਜਬੂਰਨ ਇਹ ਕਰਨਾ ਪਊਗਾ। ਬਲਵਿੰਦਰ ਸਿੰਘ ਸੋਨੂ 2022 ਦਾ ਇਸ ਲੇਡੀ ਨਾਲ ਰਹਿ ਰਿਹਾ, ਠੀਕ ਹੈ, ਉਹ ਅੱਜ ਵੀ ਬਾਹਰ ਹੈ। ਮੈਨੂੰ ਮੇਰੇ ਬੱਚਿਆਂ ਨੂੰ ਕੁਝ ਵੀ ਹੋ ਗਿਆ, ਇਹ ਜ਼ਿੰਮੇਵਾਰ ਹੋਣਗੇ। ਇਹ ਇੱਕ ਗੈਂਗਸਟਰ ਹੈ ਜਿੰਦਾ ਮੇਰੇ ਕੋਲ ਵਿਦ ਪ੍ਰੂਫ ਹੈਗੇ ਨੇ, ਉਹ ਤੁਸੀਂ ਮੇਰੇ ਕੋਲ ਲੈ ਸਕਦੇ ਹੋ। ਅਮਨਦੀਪ ਕੌਰ ਜੋ ਕਿ ਤੈਨਾਤ ਮਾਨਸਾ ਡਿਊਟੀ ਸੀ, ਪਰ ਪੁਲਿਸ ਲਾਈਨ ਡਿਊਟੀ ਕਰ ਰਹੀ ਹੈ, ਜਦੋਂ ਕਿ 2022 ਦੀ ਮਾਨਸਾ ਸੀ ਕਿ ਇਹ ਪੁਲਿਸ ਲਾਈਨ ਡਿਊਟੀ ਕਿਵੇਂ ਕਰ ਸਕਦੀ ਹੈ? ਇਹ ਇੱਕ ਡਾਕਟਰ ਦੇ ਨਾਲ ਨਰਸ ਦਾ ਕੰਮ ਕਰ ਰਹੀ ਹੈ, ਹਾਲਾਂਕਿ ਇਹਨੂੰ ਅਲਾਉਡ ਨਹੀਂ। ਇਹਦੇ ਕੋਲ ਪ੍ਰੂਫ ਕਰੋ ਇਹਨੇ ਨਰਸ ਦਾ ਕੋਰਸ ਕੀਤਾ ਹੋਇਆ ਹੈ, ਇਹਨੇ ਨਰਸ ਦਾ ਕੋਰਸ ਨਹੀਂ ਕੀਤਾ। ਏਸੀ ਥੱਲੇ ਬਹਿ ਕੇ ਡਿਊਟੀ ਕਰਦੀ ਹੈ। ਥਾਰ ਗੱਡੀ ਹੈ, ਵਰਨਾ ਗੱਡੀ ਹੈ, ਬੁਲਟ ਹੈ। ਆਦਰਸ਼ ਨਗਰ ਤੇ 500 ਗਜ ਦਾ ਮਕਾਨ ਹੈ ਇਹਦੇ ਕੋਲ, ਠੀਕ ਹੈ। ਵਿਰਾਟ ਗ੍ਰੀਨ ਦੇ ਵਿੱਚ 2 ਕਰੋੜ ਦੀ ਕੋਠੀ ਹੈ। ਕਿੱਥੋਂ ਆਇਆ ਪੈਸਾ? ਉਹ ਰੋਲੈਕਸ ਦੀ ਘੜੀ ਕੋਈ ਆਮ ਨਹੀਂ ਪਾ ਸਕਦਾ, ਲੱਖ ਰੁਪਏ ਦੀ ਘੜੀ ਨੇ ਗੁੱਟ ਤੇ ਬੰਨੀ ਹੁੰਦੀ ਹੈ। 15,000 ਦਾ ਸੂਟ ਇਹਨੇ ਤਨ ਤੇ ਪਾਇਆ ਹੁੰਦਾ। ਕਿੱਥੋਂ ਆ ਰਿਹਾ ਪੈਸਾ? ਕਿਉਂ ਪ੍ਰਸ਼ਾਸਨ ਨਹੀਂ ਇਹ ਬੰਦੇ ਨੂੰ ਹੱਥ ਪਾਉਂਦੀ? ਮੈਨੂੰ 2022 ਦੀ ਰੋਲਾ ਪਾਉਂਦੀ ਸੀ। ਪਹਿਲਾਂ ਵੀ ਇਹਨਾਂ ਦੇ ਕੇਸ ਮੇਰੇ ਘਰੋਂ ਇਹ ਬੇਰਨੰਗੇ ਹੱਥੀ ਦੋਨੋਂ ਜਣੇ ਫੜੇ ਗਏ ਆ, ਚਿੱਟਾ ਵੀ ਬਰਾਮਦ ਹੋਇਆ, ਪਰ ਕਈ ਉੱਚ ਅਧਿਕਾਰੀਆਂ ਨੇ ਮੇਰੀ ਸੁਣੀ ਨਹੀਂ, ਇਨਕੁਆਰੀ ਚ ਉਹਨੂੰ ਬਾਹਰ ਕੱਢਿਆ। ਹੁਣ ਮੈਂ ਐ ਨਹੀਂ ਹੋਣ ਦਾਂਗੀ, ਜਿੰਨਾ ਤੱਕ ਇਹਦੇ ਘਰ ਤੇ ਬਲਡੋਜ਼ਰ ਨਹੀਂ ਫੇਰਿਆ ਜਾਂਦਾ, ਮੈਂ ਸ਼ਾਂਤ ਨਹੀਂ ਰਹੂੰਗੀ। ਦੂਜੇ ਲੋਕਾਂ ਦੇ ਘਰਾਂ 'ਚ ਤੁਸੀਂ ਬਲਡੋਜ਼ਰ ਫੇਰਦੇ ਹੋ, ਇਹ ਪੁਲਿਸ ਵਾਲੀ ਦੇ ਕਿਉਂ ਨਹੀਂ? ਇੰਨੀ ਹਿੰਮਤ ਹੈ ਨਾ ਪ੍ਰਸ਼ਾਸਨ 'ਚ, ਸਰਕਾਰ 'ਚ, ਇਹ ਜਿਹੇ ਮੁਲਾਜ਼ਮਾਂ ਨੂੰ ਕਾਬੂ ਕਰੋ, ਇਹ ਜਿਹੇ ਵੱਡੇ ਲੋਕਾਂ ਨੂੰ। ਇਹਦਾ ਰਿਮਾਂਡ ਲਿੱਤਾ ਗਿਆ, ਇਹਦੇ ਕੋਲ ਬਹੁਤ ਖੁਲਾਸੇ ਹੋਣਗੇ, ਇਹਦੇ ਫੋਨ 'ਚ ਬਹੁਤ ਜਾਣਕਾਰੀਆਂ ਨੇ, ਤੁਸੀਂ ਪ੍ਰਾਪਤ ਕਰੋ। ਇਹਦੇ ਕੋਲ ਇੰਨਾ ਕਿੱਥੋਂ ਪ੍ਰਾਪਰਟੀ ਆਈ? ਇੱਕ ਕਿਸਾਨ ਚੌਕ ਦੇ ਕੋਲ ਨਵੀਂ ਕਲੋਨੀ ਹੈ, ਉੱਥੇ ਪਲਾਟ ਇਹਨੇ ਲਿੱਤਾਗਾ। ਪਲਾਟ ਕਿੱਥੋਂ ਆਇਆ? 3 ਮਹੀਨੇ ਹੋ ਗਏ। ਸਕੂਟਰੀ, ਬੁਲਟ, ਵਰਨਾ ਗੱਡੀ, ਇਹ ਕੋਟੀ ਗੱਡੀ। ਮੇਰੇ ਨਾਲ ਪ੍ਰਸ਼ਾਸਨ ਦੇ ਅਧਿਕਾਰੀ ਉਹ ਵੀ ਇਮਾਨਦਾਰ ਭੇਜੋ, ਸਾਰੀ ਜਾਂਚ ਪੜਤਾਲ ਕਰੋ। ਇੱਕ ਕਾਂਸਟੇਬਲ, ਇੰਨੀਆਂ ਕਾਂਸਟੇਬਲਾਂ ਦੇਖ ਰਹੀਆਂ ਮੈਂ, ਧੁੱਪ 'ਚ ਡਿਊਟੀ ਕਰਦੀਆਂ ਨੇ, ਮੁਲਾਜ਼ਮ ਡਿਊਟੀ ਕਰਦੇ ਨੇ, ਉਹਨਾਂ ਕੋਲ ਸਕੂਟਰੀ ਤੱਕ ਨਹੀਂ ਜੁੜਦੀ। ਇਹ ਇੱਕ ਮੁਲਾਜ਼ਮ ਜੋ ਜਦੋਂ ਵੇਖੋ ਮੈਡੀਕਲ ਰੈਸਟ, ਮੈਡੀਕਲ ਰੈਸਟ। ਇਹ ਜੇ ਏਡੀ ਬਿਮਾਰ ਹੈ, ਘਰੇ ਕਿਉਂ ਨਹੀਂ ਬੈਂਦੀ? ਕਿਉਂ ਸਰਕਾਰ ਕੋਲ ਪੈਸਾ ਖਾ ਰਹੀ ਹੈ? ਪੈਸਾ ਮਾਨਸਾ ਡਿਊਟੀ ਕਰਕੇ ਉੱਥੋਂ ਪਵਾ ਰਹੀ ਹੈ, ਡਿਊਟੀ ਕਰ ਰਹੀ ਹੈ ਏਸੀ ਥੱਲੇ ਬਹਿ ਕੇ ਡਾਕਟਰਾਂ ਨਾਲ, ਜੋ ਕਿ ਇਹਨੇ ਨਰਸ ਦਾ ਕੋਰਸ ਨਹੀਂ ਕੀਤਾ। ਇਹਨੂੰ ਕਿੰਨੇ ਅਲਾਉਡ ਦਿੱਤਾ, ਕਿੰਨੇ ਅਧਿਕਾਰ ਦਿੱਤਾ? ਇਹ ਵੱਡੇ ਅਫਸਰਾਂ ਦੀ ਮਿਲੀ ਭਗਤ ਹੈ ਜੋ ਪ੍ਰਸ਼ਾਸਨ, ਮੈਂ ਤੁਹਾਨੂੰ ਦੱਸ ਰਹੀ ਹਾਂ। ਮੈਂ ਸਪੋਰਟ ਲੱਗਦੀ ਤਿੰਨ ਚਾਰ ਮੁਲਾਜ਼ਮ ਨੇ, ਵੱਡੇ ਅਧਿਕਾਰੀ ਨੇ, ਜਿਨ੍ਹਾਂ ਕੋਲ ਮੈਨੂੰ ਕੋਈ ਡਰ ਨਹੀਂ ਕਿਸੇ ਦਾ, ਜਿਨ੍ਹਾਂ ਨਾਲ ਇਹ ਲਾਟਾਂ ਕੱਟ ਕੇ ਆਈ ਹੈ।
ਕਿਹਦੀ ਸਪੋਰਟ ਲੱਗਦੀ ਹੈ ਤੁਹਾਨੂੰ?
ਮੇਰੇ ਕੋਲ ਪ੍ਰੂਫ ਨੇ, ਵਿਦ ਪ੍ਰੂਫ। ਜਦੋਂ ਟਾਈਮ ਆਊਗਾ ਮੈਂ ਉਸ ਵੱਡੇ ਐਸਐਸਪੀ ਦੇ ਰੈਂਕ ਦੇ ਬੰਦੇ ਨੇ, ਠੀਕ ਹੈ ਨਾ, ਐਸਐਸਪੀ ਦੇ ਰੈਂਕ, ਨਾਮ ਦੱਸੂਗੀ, ਨਾਮ ਵੀ ਦੱਸੂਗੀ ਮੈਂ। ਮੈਂ ਕਿਹਾ ਉਹਨਾਂ ਦੇ ਨਾਲ ਰਾਤਾਂ ਕੱਟ ਕੇ ਆਈ ਆ। ਮੈਂ ਤੁਹਾਨੂੰ ਚੇਤਾਵਨੀ ਕਰਦੀ ਆ, ਜੇ ਮੈਨੂੰ ਮੇਰੇ ਬੱਚਿਆਂ ਨੂੰ ਕੁਝ ਹੋ ਗਿਆ, ਤੁਸੀਂ ਇਹ ਜਿਹੇ ਗੰਦੇ ਬੰਦਿਆਂ ਨੂੰ ਬਚਾਇਆ ਤੇ ਮੈਂ ਆਪਦੇ ਆਪ ਨੂੰ ਇੱਥੇ ਹੀ ਬਹਿ ਕੇ ਬੱਚਿਆਂ ਸਮੇਤ ਖਤਮ ਕਰੂੰਗੀ। ਉਹਦਾ ਜ਼ਿੰਮੇਵਾਰ ਉਹ ਪ੍ਰਸ਼ਾਸਨ ਹੋਏਗਾ। ਮੈਂ ਲੈ ਕੇ ਜਾਊਂਗੀ ਉਹਨਾਂ ਦੇ ਵਿਦ ਪ੍ਰੂਫ। ਤੇ ਮੈਂ ਤੁਹਾਨੂੰ ਹੱਥ ਜੋੜ ਕੇ ਕਹਿੰਨੀ ਆ, ਜਿਹੜੇ ਵੱਡੇ ਅਧਿਕਾਰੀ ਤੁਹਾਡੇ ਨਾਲ ਰਾਤਾਂ ਕੱਟੀਆਂ ਹੋਈਆਂ ਨੇ, ਠੀਕ ਹੈ, ਤੁਹਾਡੀਆਂ ਚੈਟਾਂ, ਤੁਹਾਡੇ ਫੋਟੋਆਂ, ਸਕਰੀਨਸ਼ਾਟ ਸਭ ਕੁਝ ਮੇਰੇ ਕੋਲ ਨੇ। ਮੈਨੂੰ ਤੁਹਾਡੇ ਕਹਿਣ ਤੇ ਕੋਈ ਵੀ ਗੱਲਬਾਤ ਹੋ ਗਈ ਮੇਰੇ ਦੋਵਾਂ ਧੀਆਂ ਨੂੰ, ਜ਼ਿੰਮੇਵਾਰ ਤੁਸੀਂ ਹੋਗੇ। ਅੱਜ ਅਸੀਂ ਸੜਕਾਂ ਤੇ ਰਹਿ ਰਹੇ ਹਾਂ। 2022 ਦੇ ਮੈਨੂੰ ਘਰੋਂ ਕੱਢਿਆ, ਮੇਰੇ ਕੋਲ ਥਾਂ ਨਹੀਂ ਕਰ ਰਹਿਣ ਨੂੰ, ਮੈਂ ਧੱਕੇ ਖਾਂਦੀ ਫਿਰਦੀ ਹਾਂ। ਇਹ ਸਾਰੀ ਪ੍ਰਾਪਰਟੀ ਇਹਨੇ ਬਣਾ ਰੱਖੀ ਹੈ, ਕਿੱਥੋਂ ਬਣਾਈ ਹੈ? ਮੈਂ ਐਸਐਸਪੀ ਦਾ, ਬਠਿੰਡਾ ਐਸਐਸਪੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨੇ ਨਿਆਂ ਕੀਤਾ, ਇਹ ਜੀ ਲੇਡੀ ਨੂੰ ਫੜਿਆ। ਹੋਰ ਵੀ ਕਈ ਜਿਹੜੇ ਇਹ ਜਿਹੇ ਕੰਮ ਕਰਦੇ ਨੇ ਮੁਲਾਜ਼ਮ ਦੀ ਆੜ ਵਿੱਚ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੀ ਹਾਂ ਬੰਦ ਕਰ ਦਿਓ। ਹੁਣ ਸਰਕਾਰ ਬਹੁਤ ਜ਼ਿਆਦਾ ਜਾਗਰੂਕ ਹੋ ਗਈ ਹੈ ਤੇ ਤੁਸੀਂ ਬਚ ਜਾਓ ਜਿੰਨਾ ਬਚਿਆ ਜਾ ਸਕਦਾ ਵਾ।